ਸ਼੍ਰੀ ਦਮ ਕੰਢ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭពਿੰਦਰ ਸਿੰਘ ਨੇ ਸਾਨੂੰ ਲੋਹਿਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹਿਆ ਪੁਲਿਸ ਮੈਂ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਦਮਾ ਤੁਰੰਤ ਇਸ ਵਕਾਲਾਤ ਤੇ ਪੁੱਜ ਕੇ ਵਕਾਦਮਾ ਨੰਬਰ 157 ਜੁਰਮ 110 ਕਾਟ ਦੀ 2 ਪੀਐਨਜ਼ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ سنگਿੰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸਰਵਿੰਦਰ ਸਿੰਘ ਗਰਕ ਜੀ ਅਤੇ ਐਸਪੀ ਸਬੀਤ ਰਾਏ ਐਸਪੀ ਨੌਸੀਅਨ ਨੇ ਇਹਦੇ ਦਿਸ਼ਾਨੇ ਜਾਰੀ ਕਰਨ ਉਪਰੰਤ ਇਸ ਦੀ ਮੁਕਦਮੇ ਦੀ ਧੁਗਾਈ ਨਾਲ ਤੁਰਤੀਸ਼ ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਖਸ਼ਦੀਰ ਉਰ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮਰੀਦਵਾਲ ਥਾਣਾ ਲੋਹਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਿਛੋਕੜ ਇਹ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵਣਦੀ ਨਿਸ਼ਾਨਦੇਈ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮਰਤਕ ਅਤੇ ਦੋਸ਼ੀ ਜਿਹੜਾ ਆਕਾਸ਼ ਤੇਪੁਰ ਕਾਲੂ ਇਹ ਸਾਰੇ ਜਦੋਂ ਉਥੇ ਜਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਣੇ ਨੇ ਉਥੇ ਸ਼ਰਾਬ ਪੀਤੀ ਔਰ ਮਰਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਿਆ ਔਰ ਦੋਸ਼ੀ ਦੀ ਜਿਹੜੀ ਨੀਤ ਉਥੇ ਬਦਨੀਤ ਹੋ ਗਈ ਉਹਦੇ ਪੈਸਿਆਂ ਤੇ ਦੋਨੋਂ ਨੇ ਸ਼ਰਾਬ ਪੀਤੀ ਤੇ ਪੀਣ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਣੀ ਜਿਹੜੀ ਆਪਣੀ ਵੁੱਡੀ ਸੀ ਉਹਦੀ ਜਿਹੜੀ ਬੈਲਟ ਸੀ ਜਿਹਨੇ ਜਿਹਨੂੰ ਉਹਦਾ ਦਾ ਰਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣ ਤੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹ ਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਜਿਹਦੇ ਕਰਕੇ ਉਹਨੇ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਔਰ ਬਹੁਤ ਹੀ ਨੰਈ ਆਈ ਨਾ ਹਰ ਐਂਗਲ ਤੋਂ ਤਫਤੀਸ਼ ਕਰਨ ਤੋਂ ਇਹਦਾ ਆਕੀ ਦੋਸ਼ੀ ਜਿਹੜਾ ਕਾਜ ਤੇ ਕਾਲ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਅਸਰ ਕੀਤਾ ਔਰ ਇਹ ਜਿਹੜਾ ਮਕਾਦਮਾ ਹੈ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੋਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਉਰਿਤਿਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਚੰਗਾ ਇਤਿਹਾਤੀ ਦੀ ਮਿਸ਼ਾਏ ਨਾਲ ਆ ਚੰਗੇ ਤਰੀਕੇ ਤ੍ਰਿਪਤੀਸ਼ ਕੰਮ ਤੇ ਹਕੀਕੀ ਦੋਸ਼ੀ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਰਬਤ ਹੈ ਥੈਂਕ ਯੂ